ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਜਿੱਥੇ ਵੀ ਰੱਖੇ ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਏਦਾਂ ਹੀ ਹੱਸਦੇ ਵਸਦੇ ਰਹੋ। ਤੇ ਆਪਾਂ ਆਪਣੀ ਸਾਰੀ ਸੰਗਤ ਦਾ welcome ਕਰਦੇ ਹਾਂ ਜੀ ਆਪਣੇ ਚੈਨਲ Wah Punjabi Reaction ਤੇ। ਤੇ ਜਿੱਦਾਂ ਕਿ ਵੀਰੋ ਭੈਣੋ ਤੁਹਾਨੂੰ ਪਤਾ ਹੈ ਜੀ, ਇੱਕ ਕੁੜੀ ਹੈ ਜੀ ਜਿਹੜੀ ਬੜੀ ਮਤਲਬ ਕਿ ਉਹਦੀ ਧੁੰਮ ਪਈ ਹੋਈ ਹੈ। ਆਪਾਂ ਉਹਦਾ ਨਾ ਪੋਡਕਾਸਟ ਦੇਖਣ ਜਾ ਰਹੇ ਹਾਂ ਜੀ, Prabhleen Kaur ਦਾ ਪੋਡਕਾਸਟ ਦੇਖਣ ਜਾ ਰਹੇ ਹਾਂ ਕਿ ਇਹਨੇ ਆਪਣੇ ਫਟੇ ਪਜਾਮੇ ਦੀ ਕਹਾਣੀ ਜਿਹੜੀ ਹੈ ਨਾ ਉਹ ਕਿਉਂ ਮਤਲਬ ਕਿ ਲੋਕਾਂ ਨੂੰ ਸੁਣਾਈ ਸੀ ਇੰਟਰਵਿਊ ਦੇ ਵਿੱਚ ਵਾਕਈ।
ਲੋਕਾਂ ਨੂੰ ਸੁਣਾਈ, ਇੰਟਰਵਿਊ ਦੇ ਵਿੱਚ।
ਤੇ ਆਪਾਂ ਉਹਨਾਂ ਦੀ ਕਹਾਣੀ ਸੁਣਨ ਜਾ ਰਹੇ ਹਾਂ ਤੇ ਪਹਿਲੇ ਵੇਖ ਲੈਂਦੇ ਹਾਂ ਇਹਨਾਂ ਦਾ ਪੋਡਕਾਸਟ, ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ ਜੀ।
ਭਰਜਾਈ ਤਾਂ ਵੀਰ ਜੀ ਨੂੰ ਸਾਹ ਵੀ ਨਹੀਂ ਲੈਣ ਦਿੰਦੀ। ਇਸ 'ਚ ਅਸ਼ਲੀਲ ਗੱਲ ਮੈਂ ਕਿਹੜੀ ਕਰ ਦਿੱਤੀ?
ਕੀ ਇਹ ਡਬਲ ਮੀਨਿੰਗ ਗੱਲ ਨਹੀਂ ਹੈ ਵੀ ਭਾਬੀ ਤਾਂ ਰਾਤ ਨੂੰ ਵੀ ਨਹੀਂ ਛੱਡਦੀ?
ਇਹ ਕੋਈ ਡਬਲ ਸਾਨੂੰ ਇਸ 'ਚ ਕੁਝ ਗਲਤ ਨਹੀਂ ਦਿਖਿਆ।
ਵੀਰੇ ਦੀ ਭਾਬੀ ਤਾਂ ਰਾਤ ਨੂੰ ਵੀ ਵੀਰੇ ਨੂੰ ਨਹੀਂ ਇਕੱਲੇ ਰਹਿਣ ਦਿੰਦੀ ਜਾਂ ਛੱਡਦੀ, ਇਹੋ ਜੀ ਗੱਲ ਹੁੰਦੀ ਹੈ।
ਇਸ ਗੱਲ
ਇਹ ਕਿਹੜੀ ਮਰਿਆਦਾ ਹੈ? ਜਦੋਂ ਤੁਸੀਂ ਕੀਰਤਨ ਕਰਦੇ ਹੋਏ ਇਹ ਗੱਲ ਕਰਦੇ ਹੋ ਕਿ ਸਾਡੇ ਸਿੰਘ ਨੇ ਪਜਾਮਾ ਫਟਿਆ ਹੈ, ਉਹ ਕਿਹੜੇ ਗ੍ਰੰਥ ਦੀ ਕਵਿਤਾ ਸੀਗੀ?
ਅਸੀਂ ਸੰਗਤਾਂ ਨੂੰ ਆਪਣੀ ਰੀਅਲ ਲਾਈਫ ਵੀ ਦਿਖਾਉਂਦੇ ਹਾਂ, ਅਸੀਂ ਵੀ ਇਨਸਾਨ ਆ।
ਤੁਹਾਡੀ ਸਵਿਮਿੰਗ ਪੂਲ ਦੀ ਵੀਡੀਓ ਬਾਹਰ ਆਈ ਹੈ।
ਸਵਿਮਿੰਗ ਪੂਲ ਦੇ ਵਿੱਚ ਮੈਂ ਆ, ਮੇਰਾ ਸਗਾ ਭਰਾ ਹੈ, ਮੇਰਾ ਕੋਈ ਤਨ ਦਾ ਕੋਈ ਅੰਗ ਨਹੀਂ ਦਿਖ ਰਿਹਾ, ਸਰ ਮੇਰਾ ਢਕਿਆ ਹੋਇਆ, ਇਸ 'ਚ ਕਿਹੜੀ ਅਸ਼ਲੀਲ ਹਰਕਤ ਕਰਤੀ?
ਨਾ ਪਾਓ ਵੀਡੀਓਜ਼।
ਕਿਉਂ ਨਾ ਪਾਈਏ? ਕਿਉਂ ਸਾਨੂੰ ਸਿੱਖਾਂ ਨੂੰ ਲਾਈਫ ਇੰਜੋਏ ਕਰਨ ਦਾ ਕੋਈ ਹੱਕ ਨਹੀਂ?
ਅਸੀਂ ਵੀ ਕਰਦੇ ਹਾਂ, ਸਾਰੇ ਹੀ ਕਰਦੇ ਨੇ, ਹਰ ਬੰਦਾ ਪਬਲਿਕ ਡੋਮੇਨ ਵਾਲਾ ਲਾਈਫ ਇੰਜੋਏ ਕਰਦਾ। ਇਹਦਾ ਮਤਲਬ ਅਸੀਂ ਆਪਦਾ ਬੈੱਡਰੂਮ ਤੇ ਸਵਿਮਿੰਗ ਪੂਲ ਲੋਕਾਂ ਨੂੰ ਥੋੜੀ ਦਿਖਾਉਣ ਲੱਗ ਜਾਂਗੇ ਜਾ ਕੇ। ਔਰ ਜਦੋਂ ਥਾਈਲੈਂਡ ਨੂੰ ਲੈ ਕੇ ਮਜ਼ਾਕੀਆ ਰੂਪ 'ਚ ਇੱਕ ਗੁਰਸਿੱਖ ਬੀਬੀ, ਔਰ ਉਹ ਵੀ ਨਾਮੀ ਗੁਰਸਿੱਖ ਬੀਬੀ ਜਿਹੜੀ ਕੀਰਤਨੀ ਜੱਥਾ ਜੀ ਦਾ, ਉਹ ਇਹ ਜੀ ਗੱਲ ਕਰੂਗੀ ਤੇ ਉਹਦਾ ਮੈਸੇਜ ਕੀ ਗਿਆ?
ਬ੍ਰਦਰ ਨੇ ਉਸੇ ਟਾਈਮ ਕਹਿਤਾ ਕਿ ਪ੍ਰਭਲੀਨ, ਇਹ ਮਜ਼ਾਕ ਥੋੜਾ ਜਿਹਾ ਗਲਤ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ।
ਅਪਲੋਡ ਕਿਉਂ ਕੀਤੀ ਫਿਰ?
ਇਹ ਅਪਲੋਡ ਮੇਰੇ ਵੱਲੋਂ ਨਹੀਂ ਸੀ ਕੀਤੀ ਗਈ ਉਸ ਵੇਲੇ, ਸਾਡੀ ਟੀਮ ਜਿਹੜੀ ਪਿੱਛੇ ਹੁੰਦੀ ਹੈ ਉਹਨਾਂ ਨੇ ਅਪਲੋਡ ਕਰਤੀ।
ਸਟੇਜ ਤੇ ਜਾ ਕੇ ਤੁਸੀਂ ਕਹਿ ਸਕਦੇ ਹੋ ਥਾਈਲੈਂਡ ਬਾਰੇ ਇਸ ਤਰ੍ਹਾਂ ਦੇ, ਬੈਂਕਾਕ ਬਾਰੇ ਮਜ਼ਾਕ ਕਰ ਸਕਦੇ ਹੋ?
ਸੰਗਤਾਂ ਸਾਡੇ ਨਾਲ ਐਸੇ ਕਰਕੇ ਰਿਲੇਟ ਕਰਦੀਆਂ ਨੇ ਕਿ ਅਸੀਂ ਜੋ ਰੀਅਲ ਲਾਈਫ ਦੇ ਵਿੱਚ ਆ ਉਹੀ ਅਸੀਂ ਸਟੇਜ ਤੇ ਵੀ ਹੁੰਨੇ ਆ। ਸੇਵਾਦਾਰ ਹਰ ਆਏ ਦਿਨ ਬਦਤਮੀਜ਼ੀਆਂ ਕਰਦੇ ਨੇ, ਇਹ ਪਹਿਲਾ ਕੇਸ ਨਹੀਂ ਹੈ ਐਸਾ।
ਤੁਸੀਂ ਇੰਨੇ ਵੱਡੇ ਹੋ ਗਏ ਕਿ ਤੁਸੀਂ ਬੰਗਲਾ ਸਾਹਿਬ ਬਾਰੇ ਟਿੱਪਣੀ ਕਰ ਸਕੋ, ਗੁਰੂ ਘਰ ਦੀ ਮਰਿਆਦਾ ਬਾਰੇ ਕੋਈ ਟਿੱਪਣੀ ਕਰ ਸਕੋ?
ਵੀਰ ਜੀ, ਜਦੋਂ ਇਹ ਗੁਰੂ ਘਰਾਂ ਦੇ ਵਿੱਚ ਇਹ ਜਿਹੜੇ ਵੱਡੀ ਵੱਡੀ
ਇਹ ਗੁਰੂ ਘਰਾਂ ਨਹੀਂ, ਬੰਗਲਾ ਸਾਹਿਬ ਬਾਰੇ ਘੱਟੋ ਘੱਟ ਤੁਸੀਂ ਰਿਸਪੈਕਟ ਦੇ ਨਾਲ ਬੋਲੋ, ਇਹ ਗੁਰੂ ਘਰ ਨਹੀਂ ਕਹਿ ਸਕਦੇ ਆਪਾਂ।
ਕਿ ਚਲੋ ਗੁਰੂ ਘਰ ਦੀ ਮਰਿਆਦਾ ਹੈ, ਫੋਟੋਗ੍ਰਾਫੀ ਵੀਡੀਓਗ੍ਰਾਫੀ ਜੇ ਕਿਸੇ ਨੂੰ ਨਹੀਂ ਅਲਾਉਡ ਤਾਂ ਨਹੀਂ ਅਲਾਉਡ, ਭਾਵੇਂ ਮੈਂ ਹੋਵਾਂ ਭਾਵੇਂ ਕੋਈ ਵੀ ਹੋਵੇ। ਜਦੋਂ ਕੋਈ ਲੀਡਰ ਉਹਨਾਂ ਦੇ ਗੁਰੂ ਦੇ ਘਰ ਦੇ ਵਿੱਚ ਆਂਦਾ ਹੈ, ਉਹਨੂੰ ਚਾਰ ਚਾਰ ਕੈਮਰੇ ਇੱਕ ਪਾਸੇ, 8-10 ਕੈਮਰੇ ਇੱਕ ਪਾਸੇ, ਪੂਰੀ ਵੀਡੀਓ ਬਣਵਾਈ ਜਾ ਰਹੀ ਹੈ। ਉਦੋਂ ਰਣਜੀਤ ਸਿੰਘ ਜੀ ਨਾਲ ਮਿਲ ਕੇ ਉਹਨਾਂ ਦੇ ਵੀਡੀਓ ਬਣਵਾ ਵੀ ਰਹੇ ਨੇ, ਉਦੋਂ ਕਿੱਥੇ ਗਈ ਇਹਨਾਂ ਦੀ ਮਰਿਆਦਾ?
ਤਾਂ ਫਿਰ ਜ਼ਿੰਮੇਦਾਰ ਕੌਣ ਹੈ, ਸੇਵਾਦਾਰ ਹੈ ਜਾਂ ਗੁਰਦੁਆਰਾ ਬੰਗਲਾ ਸਾਹਿਬ?
ਗੁਰਦੁਆਰਾ ਬੰਗਲਾ ਸਾਹਿਬ ਦੀ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ। ਕਿਉਂ? ਕਿਉਂਕਿ ਉਹਨਾਂ ਨੇ ਐਸੇ ਲੋਕ ਭਰਤੀ ਕੀਤੇ ਨੇ ਜਿਨ੍ਹਾਂ ਨੂੰ ਸੰਗਤਾਂ ਦੇ ਨਾਲ ਗੱਲ ਕਰਨ ਦਾ ਸਲੀਕਾ ਨਹੀਂ ਹੈ।
ਇਹ ਤਾਂ ਇਹ ਲੱਗ ਰਿਹਾ ਕਿ ਪਲੈਨਡ ਹੈ ਕਿ ਦਿੱਲੀ ਕਮੇਟੀ ਨੂੰ ਜਾਂ ਦਿੱਲੀ ਦੇ ਗੁਰਦੁਆਰਿਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਗੁਰਦੁਆਰਾ ਤੁਹਾਡਾ, ਪ੍ਰਧਾਨ ਤੁਸੀਂ ਗੁਰਦੁਆਰੇ ਦੇ, ਤੁਹਾਡੇ ਅੰਡਰ ਕੁਝ ਵੀ ਐਕਟੀਵਿਟੀ ਹੋ ਰਹੀ ਹੈ, who is responsible for that? ਪ੍ਰਧਾਨ ਸਾਹਿਬ। ਮੇਰੀ ਥਾਂ ਤੇ ਕੋਈ ਹੋਰ ਕੁੜੀ ਹੁੰਦੀ, ਹਜੇ ਤੱਕ ਸੁਸਾਈਡ ਕਰ ਚੁੱਕੀ ਹੁੰਦੀ। ਕੋਈ ਦੋ ਰਾਏ ਨਹੀਂ ਕਿ ਕੁਛ ਨਹੀਂ ਸੁਣਿਆ ਆਪਣੇ ਬਾਰੇ। ਐਡੀਆਂ ਗਲਤ ਗੱਲਾਂ। ਮੇਰਾ ਫਾਦਰ ਮੇਰੇ ਨਾਲ ਬੈਠਾ ਹੈ। ਇੱਕ ਮੈਨੂੰ ਔਰ ਮੇਰੇ ਸਗੇ ਭਰਾ ਨੂੰ, ਸਾਨੂੰ ਅਸ਼ਲੀਲ ਗੱਲਾਂ ਦਾ ਇਲਜ਼ਾਮ ਸਾਡੇ ਤੇ ਲਗਾ ਕੇ ਅੱਜ ਮੈਨੂੰ ਦਬਾ ਲੈਣਗੇ, ਮੇਰੇ ਕੀਰਤਨ ਵੀ ਬੰਦ ਕਰਾ ਲੈਣਗੇ, ਪਰ ਜਦੋਂ ਰੱਬ ਦੇ ਦਰ ਤੇ ਇਹਨਾਂ ਨੇ ਜਾ ਕੇ ਮੂੰਹ ਦਿਖਾਣਾ ਹੈ, ਉੱਥੇ ਕਿਸੇ ਦੀ ਸੁਣਵਾਈ ਨਹੀਂ ਹੈ ਫਿਰ।
ਰੋਣ ਵਾਲੀ ਕੀ ਗੱਲ ਹੈ ਫਿਰ? ਤਕੜੇ ਹੋ ਕੇ ਗੱਲ ਕਰੋ। ਸਤਿ ਸ਼੍ਰੀ ਅਕਾਲ, ਮੈਂ SIMRANJOT Singh MAKKAR। ਪੰਥ 'ਚ ਬਹੁਤ ਸਾਰੇ ਮਸਲੇ ਨੇ, ਪਰ ਜਿਹੜੇ ਮਸਲਿਆਂ ਦੇ ਉੱਤੇ ਪੰਥ ਉਲਝ ਜਾਂਦਾ ਹੈ, ਸਾਨੂੰ ਪਰਸਨਲੀ ਲੱਗਦਾ ਹੈ ਕਿ ਉਹ ਵਿਵਾਦ ਵਿਵਾਦ ਹੀ ਨਹੀਂ ਹੋਣੇ ਚਾਹੀਦੇ। ਬੀਬੀ Prabhleen Kaur ਕੀਰਤਨ ਕਰਦੇ ਆ, ਬਹੁਤ ਘੱਟ ਬੀਬੀਆਂ ਨੇ ਜੋ ਕੀਰਤਨ ਕਰ ਰਹੀਆਂ ਔਰ ਚੰਗਾ ਕੀਰਤਨ ਕਰ ਰਹੀਆਂ, ਪਰ ਨਾਲ ਨਾਲ ਉਹਨਾਂ ਦੇ ਕੀਰਤਨ ਦੇ ਨਾਲ ਜੋ ਉਹਨਾਂ ਦੀਆਂ ਹੋਰ ਵੀਡੀਓ ਸਾਹਮਣੇ ਆਉਂਦੀਆਂ, ਉਹਦੇ ਤੇ ਸਵਾਲ ਖੜੇ ਹੁੰਦੇ ਆ, ਕੀਰਤਨ ਦੀ ਮਰਿਆਦਾ ਤੇ ਸਵਾਲ ਖੜੇ ਹੁੰਦੇ ਆ। ਤੇ ਹੁਣ ਜੋ ਉਹਨਾਂ ਨੇ ਦਿੱਲੀ ਕਮੇਟੀ ਤੇ ਹੈੱਡ ਗ੍ਰੰਥੀ ਭਾਈ ਰਣਜੀਤ ਸਿੰਘ ਹੋਣਾ ਤੇ ਵੱਡੇ ਦੋਸ਼ ਲਾਏ ਆ, ਉਹ ਪੰਥ ਨੂੰ ਉਸ ਵਿਵਾਦ ਦੀ ਲੋੜ ਹੈਗੀ ਕਿ ਸਾਨੂੰ ਇਹਨਾਂ ਮਸਲਿਆਂ 'ਚ ਉਲਝਣਾ ਚਾਹੀਦਾ ਹੈ? ਇਹਦੇ ਤੇ ਅੱਜ ਗੱਲਬਾਤ ਕਰਾਂਗੇ। ਬੀਬੀ Prabhleen Kaur ਸਾਡੇ ਸਟੂਡੀਓ 'ਚ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਕੀਰਤਨ ਦੀ ਮਰਿਆਦਾ ਕੀ ਹੈ?
ਕੀਰਤਨ ਦੀ ਮਰਿਆਦਾ ਇਹ ਹੈ ਕਿ ਜੋ ਵੀ ਪ੍ਰਚਾਰ ਕਰੀਏ, ਕੋਈ ਵੀ ਗੱਲ ਆਪਣੀ ਰੱਖੀਏ, ਕਿਸੇ ਸਾਹਮਣੇ ਵਾਲੇ ਨੂੰ ਹਰਟ ਨਾ ਕਰੀਏ।
ਨਹੀਂ, ਪਰ ਕੀਰਤਨ ਦੀ ਕੋਈ ਮਰਿਆਦਾ ਤਾਂ ਹੋਊਗੀ ਨਾ ਕਿ ਕੀਰਤਨ ਮਹਾਰਾਜ ਦੀ ਤਾਬਿਆ 'ਚ ਬੈਠ ਕੇ ਇਹੀ ਕੀਰਤਨ ਕਰਨਾ ਹੈ, ਕੋਈ ਹੋਰ ਕੀਰਤਨ ਨਹੀਂ ਕਰ ਸਕਦੇ। ਕੀ ਕੀਰਤਨ ਕਰਨਾ ਹੈ ਤੁਸੀਂ? ਮਿਸਾਲ ਦੇ ਤੌਰ ਤੇ ਸਾਇੰਸ ਟੀਚਰ ਹੋ ਤੁਸੀਂ, ਕਲਾਸ 'ਚ ਜਾ ਰਹੇ ਹੋ, ਤੁਸੀਂ ਸਾਇੰਸ ਪੜ੍ਹਾਉਣੀ ਹੈ, ਤੁਹਾਨੂੰ ਬਕਾਇਦਾ ਦਿੱਤਾ ਗਿਆ ਕਿ ਆਹ ਚੈਪਟਰ ਹੈ, ਆਹ ਬੁੱਕ ਹੈ, ਉਸ ਕਿਤਾਬ 'ਚੋਂ ਪੜ੍ਹਨਾ ਹੈ ਤੁਸੀਂ, ਬਾਕੀ ਗੱਲਾਂ ਤਾਂ ਅਲੱਗਾ ਨੇ।
ਜਿਹੜਾ ਹੂੰ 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 ਹੂੰ।
ਤਾਂ ਉਹ ਮਰਿਆਦਾ ਪੁੱਛ ਰਿਹਾ ਤੁਹਾਨੂੰ ਬਤੌਰ ਕੀਰਤਨੀਏ, ਉਹ ਮਰਿਆਦਾ ਕੀ ਹੈ?
ਮੈਂ ਕੀਰਤਨ ਅਜੇ ਸਿੱਖ ਵੀ ਰਹੀ ਹਾਂ। ਮੇਰੀ ਜਿੰਨੀ ਸੋਝੀ ਕਹਿੰਦੀ ਹੈ ਕਿ ਇਹ ਜੋ ਸੰਗਤ ਦੇ ਦਿਲ ਨੂੰ ਛੂਹ ਜਾਵੇ, ਉਹੀ ਕੀਰਤਨ ਹੈ। ਤੇ ਉਸੇ ਮਰਿਆਦਾ ਨੂੰ ਚਾਲੂ ਰੱਖਦੇ ਹੋਏ ਕਿਸੇ ਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਦੁੱਖ ਨਾ ਲੱਗੇ ਸਾਡੀ ਕੋਈ ਵੀ ਬੋਲੀ ਹੋਈ ਗੱਲ ਤੋਂ, ਉਸ ਤੋਂ ਆਪਾਂ ਪਰਹੇਜ਼ ਕਰੀਏ। ਉਹ ਮੇਰੇ ਵਾਸਤੇ ਕੀਰਤਨ ਦੀ ਮਰਿਆਦਾ ਹੈ।
ਇਹ ਤਾਂ ਦੁਨਿਆਵੀ ਗੱਲ ਹੈ ਨਾ, ਇਹ ਦੁਨਿਆਵੀ ਗੱਲ ਹੈ।
ਹੂੰ
ਜਿਹੜੀ ਧਾਰਮਿਕ ਗੱਲ ਹੈ ਸਾਡੀ, ਕੀ ਤੁਹਾਨੂੰ ਉਹਦਾ ਗਿਆਨ ਹੈ ਕਿ ਕੀਰਤਨ ਦੀ ਮਰਿਆਦਾ ਕੀ ਹੈ?
ਹੂੰ
ਕਿ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਸ਼ਬਦ ਪੜ੍ਹਨੇ ਹੈ, ਇਹ ਕੀਰਤਨ ਹੈ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਇਲਾਵਾ ਕੀ ਕੀ ਕੀਰਤਨ ਕੀਤਾ ਜਾ ਸਕਦਾ ਹੈ? ਮਹਾਰਾਜ ਦੀ ਹਜ਼ੂਰੀ ਚ ਇਦੋਂ ਇਲਾਵਾ ਕੀ ਕੀਰਤਨ ਹੋ ਸਕਦਾ ਹੈ?
ਮੈਂ ਤੇ ਜੋ ਮੈਂ ਕਰਦੀ ਹਾਂ, ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਸ਼ਬਦ, ਉਸੇ ਅਕੋਰਡਿੰਗਲੀ, ਉਸ ਤੋਂ ਬਾਹਰ ਮੈਂ ਕੋਈ ਵੀ ਗਾਇਨ ਨਹੀਂ ਕਰਦੀ।
ਉਸ ਤੋਂ ਇਲਾਵਾ ਮੈਂ ਪੁੱਛ ਰਿਹਾ ਤੁਹਾਨੂੰ ਕਿ ਉਦੋਂ ਇਲਾਵਾ ਕੀ ਕੀਤਾ ਜਾ ਸਕਦਾ ਕੀਰਤਨ? ਜਿਵੇਂ ਧਾਰਨਾਵਾਂ ਪੜ੍ਹਦੇ ਬਹੁਤ ਸਾਰੇ ਰਾਗੀ ਸਿੰਘ, ਕੱਚੀ ਬਾਣੀ ਦਾ ਕੀਰਤਨ ਹੁੰਦਾ ਹੈ, ਕਵਿਤਾਵਾਂ ਵੀ ਗਾਈਆਂ ਜਾਂਦੀਆਂ। ਭਾਈ ਮਨਿੰਦਰ ਸਿੰਘ ਹੋਣਾਂ ਦੀਆਂ ਸਾਹਿਬਜ਼ਾਦਿਆਂ ਤੇ ਕਵਿਤਾਵਾਂ ਬਹੁਤ ਮਸ਼ਹੂਰ ਨੇ। ਤਾਂ ਤੁਹਾਨੂੰ ਇਹ ਜਾਣਨਾ ਚਾਹੁੰਦਾ, ਮੈਂ ਇਹ ਪੁੱਛ ਰਿਹਾ ਕਿ ਤੁਹਾਨੂੰ ਕਿੰਨਾ ਗਿਆਨ ਹੈ ਇਸ ਗੱਲ ਦਾ ਕਿ ਕੀ ਕੀਰਤਨ ਹੋ ਸਕਦਾ ਮਰਿਆਦਾ ਦੇ ਅਨੁਸਾਰ?
ਕੋਈ ਵੀ ਗੁਰੂ ਦੀ ਗੱਲ ਹੋਵੇ, ਜਿਵੇਂ ਚ ਕਵਿਤਾਵਾਂ ਦੇ ਵਿੱਚ ਗੁਰੂ ਦਾ ਇਤਿਹਾਸ ਸੁਣਾਇਆ ਜਾ ਰਿਹਾ ਹੈ, ਉਹ ਕੀਰਤਨ ਹੋ ਸਕਦਾ ਹੈ।
ਉਹ ਕੀਰਤਨ ਹੋ ਸਕਦਾ ਹੈ।
ਹਾਂਜੀ।
ਭਾਈ ਗੁਰਦਾਸ ਜੀ ਦੀਆਂ ਵਾਰਾਂ ਗਾ ਸਕਦੇ ਹਾਂ?
ਜੀ।
ਸਰਬ ਲੋਕ ਗ੍ਰੰਥ ਗਾ ਸਕਦੇ ਹਾਂ?
ਜੀ।
ਦਸਮ ਗ੍ਰੰਥ ਗਾ ਸਕਦੇ ਹਾਂ?
ਹਾਂਜੀ।
ਤਾਂ ਜਦੋਂ ਤੁਸੀਂ ਕੀਰਤਨ ਕਰਦੇ ਹੋਏ ਇਹ ਗੱਲ ਕਰਦੇ ਹੋ ਕਿ ਸਾਡੇ ਸਿੰਘ ਨੇ ਪਜਾਮਾ ਫਟਿਆ ਹੈ, ਉਹ ਕਿਹੜੇ ਗ੍ਰੰਥ ਦੀ ਕਵਿਤਾ ਸੀਗੀ?
ਵੀਰ ਜੀ, ਅਗਰ ਉਹ ਰੀਲ 10 ਸੈਕਿੰਡ ਦੀ ਮੇਰੇ ਸਾਹਮਣੇ ਵੀ ਅਗਰ ਆਂਦੀ, ਮੇਰਾ ਪਹਿਲਾ ਸਵਾਲ ਹੋਣਾ ਸੀ ਕਿ ਆਹ ਸਿੱਖੀ ਦਾ ਪ੍ਰਚਾਰ ਹੈ ਕਿ ਆਹ ਕੀ ਇਹਨਾਂ ਨੇ ਗੰਦ ਪਾਇਆ। ਅਗਰ ਸਿਰਫ 10 ਮਿੰਟ ਦੀ ਰੀਲ ਨੂੰ ਮੈਂ ਜੱਜ ਕਰਕੇ ਕਵਾਂ, ਪਰ ਜਦੋਂ ਆਪਾਂ 2 ਘੰਟੇ ਦੇ ਦੀਵਾਨ ਦੇ ਵਿੱਚ ਬਹਿੰਦੇ ਹਾਂ, ਸੰਗਤਾਂ ਸਾਡੇ ਨਾਲ ਤਾਂ ਹੀ ਕਨੈਕਟ ਕਰਦੀਆਂ ਨੇ। ਉਸ ਸਮਾਗਮ ਦੀ ਮੈਂ ਤੁਹਾਨੂੰ ਇਨਸੀਡੈਂਟ ਦੱਸ ਦਿੰਦੀ ਹਾਂ, ਵਾਪਰਿਆ ਕੀ ਸੀ ਐਕਚੁਅਲ 'ਚ ਉੱਥੇ।
ਜੀ।
ਸੰਗਤਾਂ ਸਾਡੇ ਸਾਹਮਣੇ ਬੈਠੀਆਂ ਨੇ ਤੇ ਬੱਚੇ ਬਹੁਤ ਜ਼ਿਆਦਾ ਸੰਗਤਾਂ ਦੇ ਵਿੱਚ ਸਨ ਤੇ 60,000 ਸੰਗਤਾਂ ਦਾ ਇਕੱਠ ਉਸ ਵੇਲੇ ਮੱਥਾ ਟੇਕ ਰਹੇ ਨੇ, ਬੜੀ ਹਲਚਲ ਚੱਲ ਰਹੀ ਹੈ। ਅਸੀਂ ਸਾਖੀਆਂ ਤੇ ਸਾਖੀਆਂ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਸ਼ਬਦ ਸੁਣਾਈ ਜਾ ਰਹੇ ਹਾਂ। ਇੰਨੀ ਹਲਚਲ ਹੋ ਗਈ ਕਿ ਅਸੀਂ ਉਹਦੇ ਵਿੱਚ ਫਿਰ ਸੰਗਤਾਂ ਨੂੰ ਆਪਣੇ ਵੱਲ ਇੱਕ ਰੱਖਣ ਵਾਸਤੇ ਕਿ ਸਹਿਜੇ ਵਿੱਚ ਹੋਵੋ, ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਮਲੇਸ਼ੀਆ ਦਾ ਹੀ ਇੱਕ ਇਨਸੀਡੈਂਟ ਸ਼ੇਅਰ ਕਰ ਦਿੱਤਾ ਕਿ ਸੰਗਤ ਜੀ, ਇੱਦਾਂ ਇੱਦਾਂ ਅਸੀਂ ਤੁਹਾਡੇ ਵੱਲ ਆਏ ਸੀ ਤੇ ਸਾਡੇ ਨਾਲ ਇੱਦਾਂ ਇੱਦਾਂ ਦੀ ਗੱਲ ਵਾਪਰ ਗਈ। ਉਸ ਚੀਜ਼ ਨੂੰ ਅਸੀਂ ਸੰਗਤਾਂ ਦੇ ਨਾਲ ਇੱਕ ਕਨੈਕਟ ਕੀਤਾ ਕਿ ਹਾਂ, ਇਹ ਵੀ ਸਾਡੀ ਤਰ੍ਹਾਂ ਹੀ ਨੇ। ਅਗਰ ਇਹ ਕੋਈ ਗੱਲ ਸਟੇਜ ਤੇ ਕਰਦੇ ਨੇ, ਇਹ ਉੱਦਾਂ ਵੀ ਸਟੇਜ ਤੋਂ ਬਾਅਦ ਵੀ ਉੱਦਾਂ ਹੀ ਨੇ। ਇਸ ਕਰਕੇ ਅਗਰ ਅਸੀਂ ਸੋਚੀਏ ਕਿ ਕਿਸੇ ਨੂੰ ਆਫੈਂਸ ਕਰਨ ਵਾਸਤੇ ਜਾਂ ਕਿਸੇ ਦੀ ਬੇਅਦਬੀ, ਐਸੇ ਚੀਜ਼ ਦੀ ਬੇਅਦਬੀ ਰੱਖਣ ਵਾਸਤੇ ਅਸੀਂ ਇਹ ਪੁਆਇੰਟ ਆਊਟ ਕੀਤਾ, ਅਸੀਂ ਸਿੰਪਲੀ ਇੱਕ ਇਨਸੀਡੈਂਟ ਸ਼ੇਅਰ ਕੀਤਾ ਕਿ ਅਸੀਂ ਤੁਹਾਡੇ ਵੱਲ ਆਏ ਸੀ, ਇੱਦਾਂ ਇੱਦਾਂ ਹੋ ਗਿਆ। ਅੱਗੋਂ ਸੰਗਤ ਵੀ ਕਿ ਹਾਂ ਯਾਰ, ਇਹ ਤਾਂ ਸਾਡੇ ਵਰਗੇ ਹੀ ਨੇ।
ਇਹ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਵੀਡੀਓਜ਼ ਹੈ ਤੁਹਾਡੀਆਂ।
ਬਿਲਕੁਲ।
ਤੁਹਾਡੀ ਸਵਿਮਿੰਗ ਪੂਲ ਦੀ ਵੀਡੀਓ ਬਾਹਰ ਆਈ ਹੈ, ਉਹਦੇ ਤੇ ਸਵਾਲ ਖੜ੍ਹੇ ਕਰਤੇ। ਇੱਕ ਥਾਂ ਤੇ ਥਾਈਲੈਂਡ ਨੂੰ ਜਾਂ ਇਹੋ ਜਿਹੀ, ਤੁਹਾਨੂੰ ਪਤਾ ਥਾਈਲੈਂਡ ਦੁਨੀਆ 'ਚ ਬਦਨਾਮ ਹੈ, ਥਾਈਲੈਂਡ ਦੇ ਵਪਾਰ ਕਰਕੇ ਬਦਨਾਮ ਹੈ।
ਹੂੰ ਹੂੰ ਹੂੰ
ਔਰ ਜਦੋਂ ਥਾਈਲੈਂਡ ਨੂੰ ਲੈ ਕੇ ਮਜ਼ਾਕੀਆ ਰੂਪ 'ਚ ਇੱਕ ਗੁਰਸਿੱਖ ਬੀਬੀ, ਔਰ ਉਹ ਵੀ ਨਾਮੀ ਗੁਰਸਿੱਖ ਬੀਬੀ ਜਿਹੜੀ ਕੀਰਤਨੀ ਜੱਥਾ ਜੀ ਦਾ, ਉਹ ਇਹ ਜਿਹੀ ਗੱਲ ਕਰੂਗੀ ਤੇ ਉਹਦਾ ਮੈਸੇਜ ਕੀ ਗਿਆ?
ਅਸੀਂ ਸਿੰਪਲੀ ਵੀਰ ਜੀ, ਉਸ ਵੀਡੀਓ 'ਚ ਬ੍ਰਦਰ ਨੇ ਜੋ ਵੀ ਬੋਲਿਆ ਕਿ ਬੈਂਕਾਕ ਨੂੰ ਲੈ ਕੇ ਗੱਲ ਕੀਤੀ, ਮੈਂ ਉਸ ਵੇਲੇ ਬ੍ਰਦਰ ਦੇ ਨਾਲ ਗੱਲਬਾਤ ਕਰ ਰਹੀ ਸੀ। ਬ੍ਰਦਰ ਨੇ ਉਸੇ ਟਾਈਮ ਕਹਿਤਾ ਕਿ ਪ੍ਰਭਲੀਨ, ਇਹ ਮਜ਼ਾਕ ਥੋੜ੍ਹਾ ਜਿਹਾ ਗਲਤ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਐਟਲੀਸਟ you realise.
Upload ਕਿਉਂ ਕੀਤੀ ਫਿਰ?
ਇਹ ਅਪਲੋਡ ਮੇਰੇ ਵੱਲੋਂ ਨਹੀਂ ਸੀ ਕੀਤੀ ਗਈ ਉਸ ਵੇਲੇ, ਸਾਡੀ ਟੀਮ ਜਿਹੜੀ ਪਿੱਛੇ ਹੁੰਦੀ ਹੈ ਉਹਨਾਂ ਨੇ ਅਪਲੋਡ ਕਰਤੀ। ਪਰ ਅਗਰ ਤੁਸੀਂ ਅਗਰ ਮੈਂ ਉਸ ਚੀਜ਼ ਨੂੰ ਕਿਉਂ ਨਹੀਂ ਹਟਵਾਉਣਾ ਚਾਹਿਆ?
ਟੀਮ ਕੌਣ ਚਲਾ ਰਿਹਾ ਹੈ? ਭੈਣੇ ਮੇਰੀ, ਇਹ ਟੀਮ ਕੌਣ ਚਲਾ ਰਿਹਾ ਤੁਹਾਡੀ? ਤੁਹਾਡੀ ਟੀਮ ਨੂੰ ਇਹ ਪਤਾ ਨਹੀਂ ਹੈ ਕਿ ਇਹ ਚੀਜ਼ ਨਹੀਂ ਪਾਉਣੀ?
ਵੀਰ ਜੀ, ਅਗਰ ਅਸੀਂ ਸਿਰਫ ਸਟੇਜ ਤੇ ਆਪਣਾ ਇੱਕ ਉਹ ਕਰੈਕਟਰ ਹੀ ਦਿਖਾਈਏ ਕਿ ਹਾਂ ਅਸੀਂ ਤਾਂ ਸਿਰਫ ਆਉਂਦੇ ਹਾਂ, ਸਾਧੂ ਸੰਤ ਮਹਾਤਮਾ ਵਾਲੀ ਆਪਣੀ ਇੱਕ ਬਣਾ ਕੇ ਕੀਰਤਨ ਕੀਤਾ, ਚਲਦੇ ਬਣੇ, ਪਰ ਅਸੀਂ ਸੰਗਤਾਂ ਨੂੰ ਆਪਣੀ ਰੀਅਲ ਲਾਈਫ ਵੀ ਦਿਖਾਉਂਦੇ ਹਾਂ। ਅਗਰ ਉਸ ਵੀਡੀਓ 'ਚ ਉਹਨੇ ਕਹਿ ਵੀ ਦਿੱਤਾ ਕਿ ਹਾਂ ਯਾਰ ਮੇਰੇ ਤੋਂ ਗਲਤੀ ਹੋ ਗਈ, ਤੇ ਮੈਂ ਦਿਖਾਇਆ ਕਿ ਹਾਂ ਦੇਖੋ ਐਟਲੀਸਟ ਆਪਣੀ ਗਲਤੀ ਮੰਨ ਰਿਹਾ। ਅਸੀਂ ਵੀ ਇਨਸਾਨ ਆ, ਅਸੀਂ ਕਿਉਂ ਆਪਣੀ ਅਗਰ ਕੋਈ ਚੀਜ਼ ਅਗਰ ਸਾਡੇ ਸਾਹਮਣੇ, ਅਸੀਂ ਕਿਉਂ ਪਰਦੇ ਪਾਈਏ? ਅਸੀਂ ਕਿਉਂ ਇਹ ਚੀਜ਼ ਸ਼ੋਅ ਕਰੀਏ ਕਿ ਅਸੀਂ ਸਟੇਜ ਤੇ ਕੁਝ ਹੋਰ ਆ, ਪਿੱਛੇ ਕੁਝ ਹੋਰ ਆ?
ਸਟੇਜ ਤੇ ਜਾ ਕੇ ਤੁਸੀਂ ਕਹਿ ਸਕਦੇ ਹੋ ਥਾਈਲੈਂਡ ਬਾਰੇ ਇਸ ਤਰ੍ਹਾਂ ਦੇ, ਬੈਂਕਾਕ ਬਾਰੇ ਮਜ਼ਾਕ ਕਰ ਸਕਦੇ ਹੋ?
ਸੰਗਤਾਂ ਸਾਡੇ ਨਾਲ ਐਸੇ ਕਰਕੇ ਰਿਲੇਟ ਕਰਦੀਆਂ ਨੇ ਕਿ ਅਸੀਂ ਜੋ ਰੀਅਲ ਲਾਈਫ ਦੇ ਵਿੱਚ ਆ, ਉਹੀ ਅਸੀਂ ਸਟੇਜ ਤੇ ਵੀ ਹੁੰਦੇ ਆ। ਇੱਕ ਗੱਲ ਹੈ ਕਿ ਗੁਰੂ ਘਰ ਦੀ ਮਰਿਆਦਾ, ਉੱਥੇ ਅਸੀਂ ਕੀਰਤਨ ਕਰ ਰਹੇ ਹਾਂ, ਉੱਥੇ ਅਸੀਂ ਆਪਣਾ ਪ੍ਰਚਾਰ ਕਰ ਰਹੇ ਹਾਂ, ਕੋਈ ਵੀ ਇਨਸੀਡੈਂਟ ਵਾਪਰਦਾ ਉਹ ਸ਼ੇਅਰ ਕਰ ਰਹੇ ਹਾਂ। ਜਿੱਥੇ ਤੱਕ ਗੱਲ ਰਹੀ ਵਲੌਗ ਦੀ ਕਿ ਇਹ ਭੈਣ ਭਰਾ ਅਸ਼ਲੀਲ ਵਲੌਗਸ ਬਣਾਉਂਦੇ ਨੇ।
ਵੀਰੇ ਦੀ ਭਾਬੀ ਤਾਂ ਰਾਤ ਨੂੰ ਵੀ ਵੀਰੇ ਨੂੰ ਨਹੀਂ ਇਕੱਲੇ ਰਹਿਣ ਦਿੰਦੀ ਜਾਂ ਛੱਡਦੀ, ਇਹੋ ਜੀ ਗੱਲ ਹੁੰਦੀ ਹੈ। ਇਹ ਕਿਹੜੀ ਮਰਿਆਦਾ ਹੈ?
ਇਸ ਗੱਲ ਤੇ ਮੈਂ ਤੁਹਾਨੂੰ ਆਨਸਰ ਕਰਦੀ ਹਾਂ। ਸਾਨੂੰ ਸਾਡੇ ਜੱਸੀ ਵੀਰ ਜੀ ਨੇ, ਸਾਡੇ ਕੈਮਰਾਮੈਨ, ਉਹਨਾਂ ਦੀ ਲਾਵਾਂ ਵੀ ਮੈਂ ਹੀ ਪੜ੍ਹ ਕੇ ਆਈ ਸੀ। ਇਸ ਤੋਂ ਬਾਅਦ ਸਾਡਾ ਮਲੇਸ਼ੀਆ ਦਾ ਸਮਾਗਮ ਆਇਆ। ਵੀਰ ਜੀ ਨੇ, ਭਰਜਾਈ ਕਹਿੰਦੀ ਵੀਰ ਜੀ ਜੱਸੀ ਨੂੰ ਕਿ ਤੁਸੀਂ ਮਲੇਸ਼ੀਆ ਜਾ ਰਹੇ ਹੋ, ਥੋੜਾ ਤੇ ਟਾਈਮ ਰੁਕ ਜਾਓ, ਨਵਾਂ ਨਵਾਂ ਸਾਡਾ ਇੱਥੇ ਵਿਆਹ ਹੋਇਆ ਹੈ। ਤੇ ਮੈਂ ਉਸ ਵਲੌਗ ਦੇ ਵਿੱਚ ਬੋਲਿਆ ਕਿ ਤੁਸੀਂ ਸਾਰੇ ਜੱਸੀ ਵੀਰ ਜੀ ਨੂੰ ਮਿਸ ਨਹੀਂ ਕਰ ਰਹੇ, ਕਿਉਂਕਿ ਭਰਜਾਈ ਤਾਂ ਵੀਰ ਜੀ ਨੂੰ ਸਾਹ ਵੀ ਨਹੀਂ ਲੈਣ ਦਿੰਦੀ। ਇਹਦਾ ਮਤਲਬ ਸੀ ਕਿ ਭਰਜਾਈ ਦਿਨ ਰਾਤ ਵੀਰ ਜੀ ਨੂੰ ਫੋਨ ਲਾਉਂਦੀ ਰਹਿੰਦੀ ਕਿ ਤੁਸੀਂ ਕਿੱਥੇ ਹੋ, ਤੁਸੀਂ ਘਰ ਆ ਗਏ ਹੋ, ਤੁਸੀਂ ਘਰੇ ਕਦੋਂ ਆਉਂਗੇ, ਰੋਟੀ ਖਾ ਲਈ, ਕਿਉਂਕਿ ਭਰਜਾਈ ਨੂੰ ਟਾਈਮ ਦੇਣਾ ਵੀ ਜ਼ਰੂਰੀ ਹੈ। ਇਸ 'ਚ ਕਿਹੜੀ ਅਸ਼ਲੀਲ ਗੱਲ ਮੈਂ ਕਰਤੀ?
ਭੈਣੇ, ਇਹ ਗੱਲਾਂ ਅਸ਼ਲੀਲ ਹੀ ਹੁੰਦੀਆਂ ਜਦੋਂ ਇਹ ਸਾਰਿਆਂ ਨੂੰ ਪਤਾ ਹੈ ਜ਼ਿੰਦਗੀ ਦੇ ਦੋ ਹੀ ਹਿੱਸੇ ਨੇ। ਜਦੋਂ ਕਿਸੇ ਦਾ ਵਿਆਹ ਹੁੰਦਾ ਹੈ, ਵਿਆਹ ਤੋਂ ਬਾਅਦ ਜੋ ਉਹਨਾਂ ਦਾ ਪਰਸਨਲ ਟਾਈਮ ਹੈ ਉਹਦੇ 'ਚ ਕੀ ਹੋ ਰਿਹਾ ਪਤਾ ਸਭ ਨੂੰ ਹੈ, ਪਰ ਉਹ ਡਿਸਕਸ ਨਹੀਂ ਕੀਤਾ ਜਾਂਦਾ।
ਤੇ ਮੈਂ ਤੇ
ਕੀ ਜੇ ਇਸ਼ਾਰਿਆਂ 'ਚ ਵੀ ਕੋਈ ਗੱਲ ਕੀਤੀ ਜਾਊਗੀ ਤਾਂ ਆਪਾਂ ਅਡਲਟਸ ਹਾਂ, ਆਪਾਂ ਜਵਾਨ ਹਾਂ, ਆਪਾਂ ਨੂੰ ਪਤਾ ਹੈ ਉਹਦਾ ਮੈਸੇਜ ਕੀ ਜਾਊਗਾ। ਕੀ ਇੱਕ ਕੀਰਤਨ ਕਰਨ ਵਾਲਾ ਜੱਥਾ ਕਦੇ ਹੋਰਾਂ ਨੂੰ ਸੁਣਿਆ? ਭਾਈ ਹਰਜਿੰਦਰ ਸਿੰਘ ਨੂੰ, ਭਾਈ ਮਨਪ੍ਰੀਤ ਸਿੰਘ ਕਾਹਨਪੁਰੀ ਨੂੰ, ਕਿਸੇ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੁਣਿਆ ਤੁਸੀਂ?
ਮੈਂ ਤੇ ਕਲੀਅਰਲੀ ਕਹਿ ਰਹੀ ਹਾਂ ਨਾ ਵੀਰ ਜੀ ਕਿ ਮੇਰਾ ਤੇ ਪਰਸਪੈਕਟਿਵ ਹੀ ਇਹੀ ਸੀ ਕਿ ਭਰਜਾਈ ਦਿਨ ਰਾਤ ਵੀਰ ਜੀ ਨੂੰ ਕਾਲ ਲਾਉਂਦੀ ਹੈ। ਹੁਣ ਵੀਰ ਜੀ ਸਮਾਗਮ ਤੇ ਵੀ ਸਾਡੇ ਨਾਲ ਹੁੰਦੇ ਨੇ।
ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਇਹਨਾਂ ਗੱਲਾਂ ਦੇ ਲਈ ਮਾਫੀ ਮੰਗ ਕੇ ਗਾਂਹ ਵਧਣਾ ਚਾਹੀਦਾ ਹੈ?
ਇਸ ਗੱਲ ਵਾਸਤੇ ਤੇ ਮੈਨੂੰ ਬਿਲਕੁਲ
ਕਿ ਇਹ ਗੱਲਾਂ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ? ਇਹ ਵੀਡੀਓ ਪੋਸਟ ਕੌਣ ਕਰਦਾ ਹੈ ਫਿਰ ਤੁਹਾਡੀਆਂ? ਤੁਸੀਂ ਜਿਹੜੀਆਂ ਵੀਡੀਓ ਬਣ ਰਹੀਆਂ ਉਹ ਕੌਣ ਪੋਸਟ ਕਰ ਰਿਹਾ?
ਐਡੀਟਰਸ।
ਉਹ ਤੁਹਾਡੇ ਤੋਂ ਪੁੱਛਦੇ ਨਹੀਂ ਵੀ ਇਹ ਪਾਈਏ ਕਿ ਨਾ ਪਾਈਏ?
ਵੀਰ ਜੀ, ਸਾਨੂੰ ਇਸ 'ਚ ਕੁਝ ਗਲਤ ਨਹੀਂ ਦਿਖਿਆ।
ਕਿਸੇ ਵੀ ਵੀਡੀਓ 'ਚ, ਚਾਹੇ ਬੈਂਕਾਕ ਜਾਣ ਵਾਲੀ ਵੀਡੀਓ ਹੋਵੇ,
ਕਿਉਂਕਿ ਉਸ 'ਚ ਅਗਰ ਬ੍ਰਦਰ ਨੇ ਬੋਲਿਆ, ਉਸੇ ਵੇਲੇ ਆਪਣੀ ਗਲਤੀ ਅਸੈਪਟ ਵੀ ਕੀਤੀ। ਹੁਣ ਅਸੀਂ ਦੋ
ਪਰ ਵੀਡੀਓ ਤਾਂ ਪੋਸਟ ਹੋ ਗਈ ਨਾ।
ਤੇ ਅਸੀਂ ਦਿਖਾ
ਤੁਹਾਨੂੰ ਇਹ ਫਰਕ ਨਹੀਂ ਪੈਂਦਾ ਕਿ ਤੁਹਾਡੀ ਇਮੇਜ ਬਿਲਡਿੰਗ ਕਿਹੋ ਜਿਹੀ ਹੋ ਰਹੀ ਹੈ?
ਵੀਰ ਜੀ, ਲੋਕ ਇਸ ਗੱਲ ਤੇ ਮੈਨੂੰ ਕਰੈਕਟਰ ਕਰ ਰਹੇ ਨੇ ਕਿ ਇਹਨਾਂ ਨੇ ਅਸ਼ਲੀਲ ਗੱਲ ਕੀਤੀ ਹੈ। ਮੈਂ ਤੇ ਸਗੋਂ ਗੱਲ ਨੂੰ ਸਾਹਮਣੇ ਰੱਖ ਰਹੀ ਹਾਂ ਕਿ ਠੀਕ ਹੈ, ਉਹਨੇ ਅਗਰ ਗਲਤ ਬੋਲਿਆ ਤੇ ਉਹਨੇ ਮਾਫੀ ਵੀ ਤਾਂ ਕਹਿ ਹੀ ਦਿੱਤਾ ਨਾ ਉਸੇ ਵੇਲੇ, ਮੇਰੇ ਤੋਂ ਤਾਂ ਗਲਤੀ ਹੋ ਗਈ।
ਅਸੀਂ ਵੀ ਪਬਲਿਕ 'ਚ ਰਹਿੰਦੇ ਹਾਂ, ਸਾਨੂੰ ਵੀ ਸਮਾਜ ਦੇਖਦਾ ਹੈ। ਸਾਡੇ ਕੰਮ ਤੋਂ ਬਾਅਦ ਸਾਡੀ ਪਰਸਨਲ ਲਾਈਫ ਹੈ, ਅਸੀਂ ਹਾਸਾ ਖੇਡਾ ਕਰਦੇ ਹਾਂ। ਅਸੀਂ ਇਸ ਸਟੂਡੀਓ ਤੋਂ ਇਲਾਵਾ ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਪੱਖ ਹੈ, ਪਰ ਉਹ ਪੱਖ ਅਸੀਂ ਲੋਕਾਂ 'ਚ ਥੋੜ੍ਹੀ ਲੈ ਕੇ ਜਾਂਦੇ ਹਾਂ। ਐਵੇਂ ਹੀ ਕੀਰਤਨੀ ਜੱਥਾ, ਪਾਠੀ ਸਿੰਘ, ਰਾਗੀ ਸਿੰਘ, ਗੁਰੂ ਘਰ ਦੇ ਜਿੰਨੇ ਵਜ਼ੀਰ ਨੇ, ਉਹਨਾਂ ਦੀ ਪਰਸਨਲ ਲਾਈਫ ਵੀ ਹੈ, ਉਹ ਆਪਦੇ ਘਰ ਵੀ ਜਾਂਦੇ ਨੇ, ਪਰ ਉਸ ਗੱਲ ਨੂੰ ਉਹ ਸਾਹਮਣੇ ਥੋੜ੍ਹੀ ਲਿਆਉਂਦੇ ਆ ਕਦੇ।
ਵੀਰ ਜੀ, ਸਾਨੂੰ ਯੂਥ, ਸਾਨੂੰ ਬੱਚੇ ਤਾਂ ਹੀ ਲਾਈਕ ਕਰਦੇ।
ਓਹੋ ਯਾਰ, ਵਾਕਈ ਐਂਡ ਵਾਲੀ ਗੱਲ ਜੇਹੜੀ ਉਹਨਾਂ ਨੇ ਕੀਤੀ ਨਾ, ਉਹਨਾਂ ਨੇ ਕਿਹਾ ਅਸੀਂ ਹੁਣ ਇੱਥੇ ਸਟੂਡੀਓ ਬੈਠੇ ਆਂ, ਅਸੀਂ ਤੁਹਾਡਾ ਪੋਡਕਾਸਟ ਕਰ ਰਹੇ ਆਂ।
ਵੀਰ ਨੇ ਜੇਹੜੇ ਉਹਦੇ ਅੱਗੇ ਸਵਾਲ ਕੀਤੇ ਨੇ, ਵੇਖੋ ਨਾ, ਇੱਕ ਚੀਜ਼ ਏ ਕਿ ਅਗਰ ਤੁਸੀਂ ਕਿਸੇ ਤੋਂ ਇੰਸਪਾਇਰ ਹੋ, ਮਤਲਬ ਕਿ ਕਿਸੇ ਤੋਂ ਅਗਰ ਤੁਸੀਂ, ਅਗਰ ਸਾਡਾ ਕੋਈ ਜੇਹੜਾ ਹੈ ਦੀਨ ਵਾਲਾ ਬੰਦਾ ਹੈ, ਹੁਣ ਮਤਲਬ ਕਿ ਅਗਰ ਸਾਡਾ ਜਿਵੇਂ ਇਸਲਾਮ ਦੀਨ ਹੈ, ਅਗਰ ਹੁਣ ਮੌਲਵੀ ਹੀ ਇੱਕ ਗਲਤ ਗੱਲਾਂ ਕਰਨਗੇ ਜਾਂ ਉਹ ਪੂਲ ਤੇ ਜਾ ਕੇ ਵੀਡੀਓ ਬਣਾਣਗੇ, ਲੇਕਿਨ ਇੱਕ ਚੀਜ਼ ਹੈ ਕਿ ਅੱਗੇ ਜੇਹੜੀ ਆਵਾਮ ਹੈ, ਜੇਹੜੀ ਉਹਨਾਂ ਨੂੰ ਵੇਖ ਰਹੀ ਹੋਏਗੀ, ਠੀਕ ਹੈ, ਹੁਣ ਜਿਵੇਂ ਆਪਣੇ ਇੱਥੇ ਮੌਲਾਨਾ ਤਾਰਕ ਜਮੀਲ ਹੈ ਜਾਂ ਬਹੁਤ ਸਾਰੇ ਮੌਲਾਨਾ ਦੂਸਰੇ ਨੇ, ਵੱਡੇ ਵੱਡੇ ਨੇ, ਮੁਫਤੀ ਨੇ, ਹਾਂ ਜੀ।
ਉਹੀ ਤੇ ਵੀਰ ਜੀ ਨੇ ਆਖਿਆ ਨਾ।
ਉਹ ਅਗਰ ਐਵੇਂ ਦੇ ਕੰਮ ਕਰਨਗੇ ਤੇ ਲੋਕਾਂ ਵਾਸਤੇ ਕੀ
ਲੋਕਾਂ ਵਾਸਤੇ ਤੇ ਇਹੀ ਸਬਕ ਹੋਏਗਾ ਨਾ ਕਿ ਯਾਰ
ਮਤਲਬ ਕਿ ਜਿਵੇਂ ਇੱਕ ਔਰਤ ਹੈ, ਸਾਡੀਆਂ ਬਹੁਤ ਸਾਰੀਆਂ ਭੈਣਾਂ ਨੇ ਜਿਹੜਾ ਕੀ ਕਹਿੰਦੇ ਨੇ, ਦੀਨ ਦਾ ਜੇਹੜਾ ਸਬਕ ਦਿੰਦੀਆਂ ਨੇ, ਹਾਂ ਜੀ। ਲੇਕਿਨ ਅਗਰ ਉਹ ਸੋਸ਼ਲ ਮੀਡੀਆ ਤੇ ਐਵੇਂ ਦੀਆਂ ਗੱਲਾਂ ਕਰਨਗੀਆਂ ਜਾਂ ਐਵੇਂ ਦੇ ਕੁਛ ਕਰਨਗੀਆਂ, ਲੋਕਾਂ ਤੱਕ ਕੀ ਸਬਕ ਜਾਏਗਾ?
ਦੇਖੋ, ਉਹ ਹੁਣ ਜੇਹੜੇ ਉਹੀ ਤੇ ਆਖ ਰਹੇ ਆਂ ਨਾ ਅਸੀਂ।
ਭੈਣ ਜੀ ਨੇ ਬਹੁਤ ਮਤਲਬ ਕਿ ਗਲਤ ਕੀਤਾ ਹੈਗਾ, ਇਸ ਲਈ ਤੇ ਉਹ ਭਾਈ ਉਹਨੂੰ ਸਮਝਾ ਰਹੇ, ਲੇਕਿਨ ਉਹ ਆਪਣੀ ਗਲਤੀ ਐਕਸੈਪਟ ਨਹੀਂ
ਗਲਤ ਕੀਤਾ ਹੈ, ਠੀਕ ਹੈ। ਗਲਤੀ ਮੰਨ ਨਹੀਂ ਰਹੀ। ਹੁਣ ਸਾਨੂੰ, ਸਾਡਾ ਦੀਨ ਹੈ ਨਾ, ਸਾਡੇ ਦੀਨ ਵਾਸਤੇ ਜੇ ਸਾਨੂੰ ਨੈਟ ਦੇ ਉੱਤੇ ਜਿੱਦਾਂ ਕਿ ਮੌਲਾਨਾ ਤਾਰਿਕ ਜਮੀਲ ਹੋ ਗਏ, ਉਹ ਬਿਆਨ ਕਰਦੇ ਨੇ, ਉਹਨਾਂ ਨੇ ਨੈਟ ਉੱਤੇ ਅੱਜ ਤੱਕ ਆਪਣੇ ਬਿਆਨ ਨਹੀਂ ਦਿੱਤੇ ਨੇ, ਉਹਨਾਂ ਨੇ ਆਪਣੀ ਸੋਸ਼ਲ ਲਾਈਫ, ਆਪਣਾ ਮਤਲਬ ਕਿ ਜੋ ਉਹਨਾਂ ਦੀ ਲਾਈਫ ਦੇ ਵਿੱਚ ਹੋ ਰਿਹਾ, ਉਹਨਾਂ ਨੇ ਉਹ ਅਪਲੋਡ ਕਦੇ ਨਹੀਂ ਕੀਤਾ।
ਹਾਂ, ਹਰ ਮੀਆਂ ਬੀਵੀ ਅਗਰ ਉਹਦੀ ਸ਼ਾਦੀ ਹੋਈ ਹੈ, ਉਹਨਾਂ ਦੀ 100 ਪਰਸਨਲ, ਮਤਲਬ ਕਿ ਨਵੀਂ ਨਵੀਂ ਸ਼ਾਦੀ ਹੈ, ਲੇਕਿਨ ਇਹ ਚੀਜ਼ਾਂ ਸ਼ੇਅਰ ਕਰਨ ਵਾਲੀਆਂ ਨਹੀਂ ਹੈ।
ਅਵਲ ਤੇ ਇਹਦਾ ਅਵਲ ਤੇ ਇਹਦਾ ਭਾਈ ਦੇ ਨਾਲ ਕੱਲੇ ਜਾਣਾ ਬਣਦਾ ਵੀ ਨਹੀਂ ਸੀ।
ਇੰਨਾ ਤਾਂ ਨਹੀਂ ਬਣਦਾ। ਨਹੀਂ, ਨਹੀਂ।
ਬੀਵੀ ਵੀ ਸੀ ਨਾਲ, ਬੀਵੀ ਨੂੰ ਵੀ ਲੈ ਕੇ ਜਾਂਦੇ, ਠੀਕ ਹੈ। ਅਵਲ ਉਹ ਨਹੀਂ ਸੀ ਆਈ ਤੇ ਫਿਰ ਇਹ ਤੇ ਸੋਸ਼ਲ ਮੀਡੀਆ ਤੇ ਚੜ੍ਹਨਾ ਨਹੀਂ ਸੀ ਚਾਹੀਦਾ। ਭਰਜਾਈ ਜੇਹੜੀ ਇਹ ਭਰਾ ਦੀ ਜਾਨ ਹੀ ਨਹੀਂ ਛੱਡਦੀ, ਹਰ ਟਾਈਮ ਲੱਗੀ ਰਹਿੰਦੀ, ਰਾਤ ਨੂੰ ਵੀ ਨਹੀਂ ਉਹਨੂੰ ਕੱਲੇ ਰਹਿਣ ਦਿੰਦੀ, ਦਿਨੇ ਵੀ ਨਹੀਂ ਉਹਨੂੰ ਕੱਲੇ ਰਹਿਣ ਦਿੰਦੀ। ਇਹ ਤੇ ਹਜੇ ਅੱਗੇ ਪਤਾ ਚੱਲੇਗਾ, ਕਾਫੀ ਸਾਰੀਆਂ ਗੱਲਾਂ ਹਜੇ ਅੱਗੇ ਇਹਨਾਂ ਨੇ ਹੋਰ ਕਰਨੀਆਂ ਨੇ, ਪੋਡਕਾਸਟ
ਹਾਂ, ਪੂਰਾ ਪੋਡਕਾਸਟ ਹੋਏਗਾ ਨਾ, ਫਿਰ ਆਪਾਂ ਨੂੰ ਪਤਾ ਚੱਲੇਗਾ ਕਿ ਇਹਦੇ ਵਿੱਚ ਮਤਲਬ ਕਿ ਵੇਖੋ ਨਾ, ਇਹਨੇ ਗੱਲਾਂ ਕੀਤੀਆਂ ਨੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇਹਦੀਆਂ ਠੀਕ ਹੈ।
ਵਾਇਰਲ ਹੋਈਆਂ ਨੇ, ਠੀਕ ਹੈ। ਲੇਕਿਨ ਉਹ ਆਪਣੀ ਗਲਤੀ ਮੰਨ ਨਹੀਂ ਰਹੀ, ਐਕਸੈਪਟ ਨਹੀਂ ਕਰ ਰਹੀ। ਉਹ ਕਹਿ ਰਹੀ ਹੈ ਕਿ ਮੈਂ ਜੋ
ਲੇਕਿਨ ਵੀਰ ਨੇ ਇਹਨੂੰ ਕਿਹਾ ਵੀ ਹੈ, ਉਹ ਕਹਿੰਦੀ ਮੈਂ ਮਾਫੀ ਮੰਗਣ ਵਾਸਤੇ ਤਿਆਰ
ਉਹਨੇ ਆਖਿਆ ਤੁਸੀਂ ਮਾਫੀ ਮੰਗ ਲਓ ਤਾਕਿ ਤੁਹਾਡਾ ਜੇਹੜਾ ਮਤਲਬ ਕਿ ਮੁਸਤਕਬਲ ਹੈ ਨਾ, ਤੁਹਾਡਾ ਕੈਰੀਅਰ ਅੱਗੇ ਚੱਲ ਸਕੇ। ਉਹ ਕਹਿੰਦੀ ਮੈਂ ਕੁਛ ਗਲਤ ਕੀਤਾ ਹੀ ਨਹੀਂ, ਮੈਂ ਮਾਫੀ ਕਿਉਂ ਮੰਗਾਂ? ਤੇ ਇਹ ਅੱਗੇ ਵੇਖਦੇ ਆਂ ਜੀ, ਅੱਗੇ ਹੋਰ ਕਾਫੀ ਸਾਰੀਆਂ ਗੱਲਾਂ ਹਜੇ ਦੱਸਣੀਆਂ ਨੇ, ਹੋਣੀਆਂ ਨੇ, ਤੇ ਫਿਰ ਵੇਖਦੇ ਆਂ ਉਹਦੇ ਵਿੱਚ ਕੀ ਗੱਲਬਾਤ ਹੁੰਦੀ ਹੈ। ਤੇ ਇਹਦੇ ਅਗਲੇ ਪਾਰਟ ਦੇ ਵਿੱਚ ਮਿਲਦੇ ਆਂ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।